ਜਿਹੜੇ ਰਚੇਤਾ ਭਾਈ ਕਾਂ ਸਿੰਘ ਨਾਬਾ ਦੇ 194 ਜਨਮ ਦਿਨ ਨਾਬਾ ਵਿਖੇ ਮਨਾਇਆ ਗਿਆ ਇਸ ਮੌਕੇ ਹਲਕਾ ਵਿਦਾਇਕ ਗੁਰਦੇਵ ਸਿੰਘ ਦੇ ਮਾਨ ਭਾਈ ਕਹਾਨ ਸਿੰਘ ਨਾਬਾ ਦੇ ਪਟਪੋਤਰੇ ਮੇਜਰ ਏਪੀ ਸਿੰਘ ਅਤੇ ਸ਼੍ਰੋਮਣੀ ਕਵੀਦਰਸ਼ਨ ਬੁੱਟਰ ਅਤੇ ਹੋਰ ਨਾਬਾ ਨਾਲ ਜੁੜੀਆਂ ਸੰਸਥਾਵਾਂ ਵੱਲੋਂ ਸਾਂਝੇ ਤੌਰ ਤੇ ਮਨਾਇਆ ਗਿਆ ਇਸ ਮੌਕੇ ਭਾਈ ਕਾਂ ਸਿੰਘ ਨਾਬਾ ਦੇ ਬੁੱਤ ਨੂੰ ਫੁੱਲ ਮਾਲਾ ਭੇਟ ਕੀਤੀ ਗਈ ਅਤੇ ਉਹਨਾਂ ਦੀ ਸਿੱਖ ਕਮਨੂਜ਼ ਦੇ ਨਾਲ ਸੰਬੰਧੀ ਛਲਾਂਗਾ ਕੀਤੀ ਇਸ ਮੋਕੇ ਸਮੂਹਿਕ ਤੌਰ ਤੇ ਯੂਨੀਵਰਸਿਟੀ ਪਟਿਆਲਾ ਵਿੱਚ ਭਾਈ ਕਹਨ ਸਿੰਘ ਦੇ ਨਾਬਾ ਨਾਲ ਜੁੜੇ ਲਿਟਰੇਚਰ ਦੀ ਹੋਈ ਬੇਅਦਬੀ ਦੀ ਸਖਤ ਨਿੰਦਾ ਕੀਤੀ ਗਈ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਨ ਸਿੰਘ ਜੀ ਨਾਬਾ ਜਿਨ੍ਹਾਂ ਦਾ ਮਹਾਨ ਕੋਸ਼ ਜਿਹੜਾ ਜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ ਅੱਜ ਉਹਨਾਂ ਦਾ 164ਵਾਂ ਜਨਮ ਦਿਹਾੜਾ ਜੀ ਰੋਟੀ ਵਾਲੇ ਪੁਲ ਨਾਬਾ ਵੀ ਕਿ ਉਹਨਾਂ ਦਾ ਸਟੈਚੂ ਲੱਗਿਆ ਇੱਥੇ ਅਸੀਂ ਮਨਾਇਆ ਜੀ ਔਰ ਫੁੱਲਾਂ ਦੇ ਹਾਰ ਪਾਏ ਨੇ ਵਰਕਾ ਕੀਤੀ ਹੈ ਉਹਨਾਂ ਦੇ ਪਰਪੋਤਾ ਸਾਹਿਬ ਮੇਜਰ ਸਾਹਿਬ ਉਹ ਵੀ ਇੱਥੇ ਹਾਜ਼ਰ ਨੇ ਔਰ ਇਹਨਾਂ ਦਾ ਸਨਮਾਨ ਕੀਤਾ ਜੀ ਬਹੁਤ ਵੱਡੀ ਗੱਲ ਹੈ ਕਿ ਭਾਈ ਕਾਨ ਸਿੰਘ ਨਾਭਾ ਹਰਾਂ ਦਾ ਲਿਖਿਆ ਮਹਾਨ ਕੋਸ਼ ਜਿਹੜਾ ਹੈ ਜੀ ਉਹਦੇ ਵਿੱਚ ਦੁਨੀਆ ਦੇ ਕਿਸੇ ਵੀ ਸ਼ਬਦ ਦਾ ਅਗਰ ਤੁਸੀਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਦਰਜ ਹੈ ਜੀ ਔਰ ਨਾਭੇ ਲਈ ਵੀ ਬਹੁਤ ਮਾਣ ਵਾਲੀ ਗੱਲ ਰਹੀ ਹੈ ਇਸੇ ਕਰਕੇ ਨਾਭਾ रियासत ਜਿਹੜੀ ਹੈ ਚਾਹੇ ਮਹਾਰਾਜਾ ਹੀਰਾ ਸਿੰਘ ਜੀ ਦੀ ਗੱਲ ਕਰੀਏ ਭਾਈ ਕਾਨ ਸਿੰਘ ਨਾਭਾ ਜੀ ਹਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਮਹਾਰਾਜਾ ਰਵਧੰਮਨ ਸਿੰਘ ਜੀ ਹਰਾਂ ਨੂੰ ਸਿੱਖਤ ਕਰਨ ਦੇ ਬਾਰੇ ਸਿੱਖੀ ਨਾਲ ਜੋੜਨਾ ਉਹਨਾਂ ਨੂੰ ਇਹ ਜਿਹੜਾ ਭਾਈ ਕਾਨ ਸਿੰਘ ਨਾਬਾ ਦਾ ਵੱਡਾ ਯੋਗਦਾਨ ਰਿਹਾ ਤੇ ਜਿਦੇ ਕਰਕੇ ਨਾਬਾ ਸ਼ਹਿਰ ਨਾਬਾ रियासत ਜਿਹੜੀ ਹੈ ਇਹ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ ਸੋ ਅੱਜ ਬਹੁਤ ਖੁਸ਼ੀ ਆ ਮੁਬਾਰਕਬਾਦ ਉਹਨਾਂ ਦੀ ਰੂਹ ਨੂੰ ਹਮੇਸ਼ਾ ਸਕੂਨ ਮਿਲੇ ਉਹਨਾਂ ਦੇ ਪਰਿਵਾਰ ਮਿਹਰ ਸਾਹਿਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਨਾਬਾ रियासत ਦੇ ਸਾਰੇ ਲੋਕਾਂ ਨੂੰ ਨਾਬਾ ਸ਼ਹਿਰ ਦੇ ਪੰਜਾਬ ਦੇ ਦੁਨੀਆ ਭਰ ਦੇ ਜਿਹੜੇ ਭਾਈ ਕਾਨ ਸਿੰਘ ਨਾਬਾ ਜੀ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਾਂ ਜੀ ਜਾ ਵੀ ਬੰਦੇ ਇਸ ਵੀ ਸੀ ਤੇ ਫਰਚਾ ਦਰਜ ਹੋਇਆ ਜੋ ਸਮਾਜ ਚ ਦੇ ਉਸ ਤਰ੍ਹਾਂ ਉਹ ਦੇਖੋ ਬੜੀ ਮੰਦ ਭਾਗੀ ਗੱਲ ਹੈ ਜੀ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਔਰ ਉਹਦੇ ਵਿੱਚ ਇਹ ਜਿਹੜਾ ਜੀ ਫੈਸਲਾ ਹੋਇਆ ਸੀ ਕਿ ਜਿਹੜੇ ਵੀ ਜਿਹਦੇ ਵਿੱਚ ਗੁਰਬਾਨੀ ਦਰਜ ਹੋਵੇ ਵਿਰਧ ਸਰੂਪ ਹੋ ਜਾਂਦੇ ਆ ਉਹਨਾਂ ਨੂੰ ਜਿਹੜਾ ਜੀ ਅਗਨੀ ਪੇਂਟ ਕੀਤਾ ਜਾਂਦਾ ਫਰੋਗਨੀ ਪੇਂਟ ਨਾ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੂੰ ਮਿੱਟੀ 'ਚ ਦਬਾਇਆ ਗਿਆ ਜੀ ਬੇਸ਼ੱਕ ਉਹਨਾਂ ਨੂੰ ਕੱਢ ਲਏ ਗਏ ਨੇ ਤੇ ਉਹ ਬਹੁਤ ਮਤਲਬ ਨਿੰਦਣ ਜੋ ਗੱਲ ਹੈ ਜਿੱਦਾਂ ਨਹੀਂ ਸੀ ਹੋਣਾ ਚਾਹੀਦਾ ਔਰ ਪ੍ਰੋਪਰ ਵਿਧੀ ਅਨੁਸਾਰ ਜੋ ਵੀ ਸਿੱਖ ਧਰਮ ਦੇ ਮੁਤਾਬਕ ਹੈ ਜੀ ਅਗਨੀ ਭੇਂਟ ਜਿਹੜਾ ਹੋਣਾ ਚਾਹੀਦਾ ਸੀਗਾ ਔਰ ਬੇਸ਼ੱਕ ਜਿਹੜੇ ਕੁਝ ਲੋਕ ਇਨਵੋਲਵ ਸੀਗੇ ਉਹਨਾਂ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ ਪਰ ਪਾਈਕਾਨ ਸਿੰਘ ਨਾਪਾ ਦੀ ਲਿਖਤ ਜਿਹੜੀ ਹੈ ਮਹਾਨ ਕੋਸ਼ਤ ਦੇ ਵਿੱਚ ਛੇੜਛਾੜ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਸੋ ਉਹ ਉਹਦੀ ਜਿਹੜੀ ਹੈ ਪ੍ਰੋਪਰ ਹੁਣ ਪ੍ਰੋਸੈਸ ਕਾਨੂੰਨ ਮੁਤਾਬਕ ਚਲੇਗਾ ਤੇ ਉਹ ਜੋ ਵੀ ਕਾਨੂੰਨ ਮੁਤਾਬਕ ਗੱਲਬਾਤ ਹੋਏਗੀ ਉਹ ਅੱਗੇ ਵਧੇਗਾ ਜੀ ਸਿੱਧਾ ਉਹ ਤਾਂ ਪੜ੍ਹੇ ਲਿਖੇ ਹੁੰਦੇ ਨੇ ਵੀ ਸੀ ਜਾਂ ਹੋਰ ਯੂਨੀਵਰਸਿਟੀ ਦਾ ਉਦਾਰਨ ਵਾਲੇ ਲੋਕ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਮੈਂ ਉਹੀ ਤਾਂ ਕਹਿ ਕੱਟਾਂਗੇ ਕਿ ਬਹੁਤ ਮੰਦਪਾਕੀ ਗੱਲ ਹੈ ਜੀ ਜੇ ਅਸੀਂ ਸੁਚੇਤ ਲੋਕ ਜਿਹੜੇ ਅਸੀਂ ਯੂਨੀਵਰਸਿਟੀ ਨੂੰ ਹੈਡ ਕਰਦੇ ਆਂ ਜਾਂ ਪੜ੍ਹੇ ਲਿਖੇ ਆਂ ਅਗਰ ਅਸੀਂ ਏਡੀ ਵੱਡੀ ਜਿਹੜੀ ਗੁਸਤਾਖੀ ਕਰਾਂਗੇ ਸਿੱਖ ਮਰਿਆਦਾ ਤਹਿਤ ਜਦੋਂ ਵੀ ਕੋਈ ਵੀ ਸਰੂਪ ਜਿਹਦੇ ਵਿੱਚ ਮਹਾਰਾਜ ਦੀ ਜੀ ਗੁਰਬਾਣੀ ਦਰਜ ਹੋਵੇ ਉਗਨੀ ਪੇਂਟ ਕੀਤੀ ਜਾਂਦੀ ਹੈ ਜੀ ਤੇ ਉਹ ਮਿੱਟੀ ਚ ਨਹੀਂ ਦਬਾਈ ਜਾਂਦੀ ਨਾ ਉਹ ਪਾਣੀ ਦੇ ਵਿੱਚ ਜਿਹੜੀ ਹੈ ਜੀ ਉਹ ਛੱਡੀ ਜਾਂਦੀ ਹੈ ਤੇ ਇਹ ਇਹ ਵੱਡਾ ਇੱਕ ਸਵਾਲੀਆ ਨਿਸ਼ਾਨ ਮੇਰੇ ਵੀ ਦਿਲਚਸਪ ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਹੈ ਪਰ ਸ਼ਾਇਦ ਇਹੀ ਕਾਰਨ ਹੈ ਕਿ ਐਫ ਆਈ ਆਰ ਹੋ ਗਈ ਹੈ ਰਿਡ ਇਨਵੈਸਟੀਗੇਸ਼ਨ ਹੋਏਗੀ ਕੱਲ ਵੀ ਇੱਕ ਵੱਡੀ ਟੀਮ ਜਿਹੜੀ ਹੈ ਸਿੱਖ ਸਮਾਜ ਨਾਲ ਸੰਬੰਧਿਤ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਈ ਹੋਈ ਸੀਗੀ ਤੇ ਉਹ ਤਹਿਕੀਕਤ ਸਾਰੀ ਕਰ ਰਹੀ ਹੈ ਐਫ ਆਈ ਆਰ ਹੋ ਗਈ ਹੈ ਉਸ ਤੋਂ ਬਾਅਦ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਦੇ ਮੁਤਾਬਕ ਹੋਏਗਾ ਪਰ ਭਾਈ ਕਾਨ ਸਿੰਘ ਨਾਬਾ ਹੋਰਾਂ ਨੂੰ ਹ ਅ ਹਮੇਸ਼ਾ ਜਿਉਂਦੇ ਰੱਖਣ ਲਈ ਮਹਾਨ ਕੋਸ਼ ਦਾ ਜਿਉਂਦਾ ਰਹਿਣਾ ਵੀ ਉਹਨਾਂ ਦੀ ਜ਼ਰੂਰੀ ਹੈ ਕਿਉਂਕਿ ਉਹਦੇ ਵਿੱਚ ਜੋ ਵੀ ਹੈ ਸ਼ਾਇਦ ਦੁਨੀਆ ਤੇ ਹੋਰ ਕਿਤੇ ਨਹੀਂ ਹੈ ਜੋ ਨਾਬਾ ਦੇ ਭਾਈ ਕਾਨ ਸਿੰਘ ਨਾਬਾ ਜੀ ਨੇ ਜੋ ਮਹਾਨ ਕੋਸ਼ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ ਜੀ 1944 ਜਨਮ ਦਿਨ ਤੇ ਆਪ ਜੀ ਕੀ ਕਹੋਗੇ ਮੈਂ ਤਾਂ ਇਹ ਕਹੂੰਗਾ ਜੀ ਕਿ ਅੱਜ ਭਾਈ ਸਾਹਿਬ ਦਾ 165ਵਾਂ ਜਨਮ ਦਿਨ ਹੈ ਦਾ ਭਾਈ ਸਾਹਿਬ ਭਾਈ ਕਾਨ ਸਿੰਘ ਔਰ ਬੜੀ ਅੱਛੀ ਗੱਲ ਹੈ ਕਿ 146 ਸਾਲ ਬਾਅਦ ਵੀ ਲੋਕ ਉਹਨਾਂ ਨੂੰ ਯਾਦ ਰੱਖਦੇ ਨੇ ਨਾਬੇ ਸ਼ਹਿਰ ਦੀ ਬਿਡ ਪਾਰਟਿਸਪੇਸ਼ਨ ਹੈ ਨੀਤਾ ਵਰਨਾ ਹੀ ਹੁੰਦਾ ਵੀ ਬੰਦਾ ਕੁਝ ਸਾਲ ਬਾਅਦ ਫੁੱਟ ਜਾਂਦਾ ਹੈ ਪਰ ਮਨਾਉਂਦੇ ਨੇ ਹਰ ਸਾਲ ਮਨਾਉਂਦੇ ਨੇ ਔਰ ਮੈਂ ਬੜਾ ਖੁਸ਼ ਹਾਂ ਕਿ ਸਾਰੇ ਲੋਕਾਂ ਦਾ ਜਿਹੜੇ ਉਰੇ ਆਏ ਤੇ ਨਾਬੇ ਸ਼ਹਿਰ ਦਾ ਦਵਾਰਸੀ ਕਟਿਆਲੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਲਿਟਰਰੀ ਕਲਰਦੀ ਜਿਹੜੀ ਹੈ ਇਸ ਰਸਤਰ ਜੀ ਕਿ ਜਦੋਂ ਇਹ ਮਹਾਨ ਕੋਸ਼ ਛਾਪਿਆ ਯੂਨੀਵਰਸਿਟੀ ਨੇ ਇਹਦੇ ਵਿੱਚ ਕੁਝ ਗਲਤੀਆਂ ਪਾਈਆਂ ਗਈਆਂ ਇੱਕ ਕਮੇਟੀ ਬੈਠੀ ਉਹਨਾਂ ਨੇ ਜਾਇ ਵਿਚਾਰ ਸੀ ਵੀ ਇਸ ਨੂੰ ਡਿਸਟਰੋਏ ਕਰ ਦੇਣਾ ਚਾਹੀਦਾ ਵੀ ਇਸ ਦਾ ਕੁਝ ਨਹੀਂ ਹੋ ਸਕਦਾ ਵੀ ਗਲਤੀਆਂ ਬਹੁਤ ਜ਼ਿਆਦਾ ਨਹੀਂ ਸੋਹ ਲਿਆਰ ਨਾਲ ਫਿਰ ਜਿਹੜੀ ਸਰਕਾਰ ਹੈ ਹੁਣ ਆਮ ਆਦਮੀ ਪਾਰਟੀ ਦੀ ਉਹਨਾਂ ਨੇ ਹੁਕਮ ਦੇ ਕੇ ਇਸ ਨੂੰ ਡਿਸਟਰੋਏ ਕਰਨ ਦਾ ਹੁਕਮ ਦੇਤਾ ਯੂਨੀਵਰਸਿਟੀ ਨੇ ਜੋ ਤਰੀਕਾ ਕੀਤਾ ਉਹ ਥੋੜਾ ਜਿਹਾ ਗਲਤ ਸੀ ਹੋਰ ਬਹੁਤ ਜ਼ਿਆਦਾ ਛੇ ਤਰੀਕੇ ਸੀਗੇ ਇਸ ਨੂੰ ਡਿਸਟਰੋਏ ਕਰਨ ਦੇ ਤੇ ਉਸ ਗਲਤ ਇਹਨਾਂ ਦੇ ਐਫ ਆਈ ਆਰ ਵੀ ਦਰਜ ਹੋ ਗਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬਾਕੀ ਦੇਖੋ ਜੀ ਇਨਕੁਆਰੀ ਕੀ ਕਹਿੰਦੀ ਹੈ ਵੀ ਕਿਹੜਾ ਇਹ ਚ ਬਲੇਮ ਵਧੀਆ ਜਿਹਨੂੰ ਇਹਦੇ ਦੋਸ਼ੀ ਰੱਖਿਆ ਜਾਵੇ